ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ Majitha ਸ਼ਹਿਰ ਦੀ, ਜੋ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 22 ਜਰਨੈਲਾਂ ਦਾ ਸ਼ਹਿਰ ਰਿਹਾ। ਉਸ ਤੋਂ ਬਾਅਦ ਅੱਜ ਤੱਕ ਇਹ ਸਿਆਸਤ ਦਾ ਗੜ੍ਹ ਮੰਨਿਆ ਜਾਂਦਾ ਹੈ ਤੇ ਇਸ ਦੀਆਂ ਸਮੱਸਿਆਵਾਂ ਜਿਉਂ ਦੀਆਂ ਤਿਉਂ ਰਹੀਆਂ, ਭਾਵੇਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ। ਸਰਕਾਰਾਂ ਦੇ ਵਿੱਚ ਉਹ ਮੰਤਰੀ ਵੀ ਰਹੇ ਜਿਨ੍ਹਾਂ ਦੀ ਪਾਵਰ ਮੁੱਖ ਮੰਤਰੀ ਦੇ ਨਾਲੋਂ ਘੱਟ ਨਹੀਂ ਸੀ, ਪਰ ਮਜੀਠੇ ਸ਼ਹਿਰ ਦੀਆਂ ਸਮੱਸਿਆਵਾਂ ਜਿਉਂ ਦੀਆਂ ਤਿਉਂ ਖੜੀਆਂ ਰਹੀਆਂ। ਆਓ ਅੱਜ ਇਹਨਾਂ ਸਮੱਸਿਆਵਾਂ ਬਾਰੇ ਗੱਲ ਕਰਨ ਲਈ ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚੇ ਨੇ ਸਰਦਾਰ ਜੋਗਾ ਸਿੰਘ ਜੀ ਅਟਵਾਲ, ਜੋ ਸੋਸ਼ਲ ਵੈਲਫੇਅਰ ਸੁਸਾਇਟੀ Majitha ਦੇ ਜਨਰਲ ਸੈਕਟਰੀ ਨੇ। ਆਓ ਇਹਨਾਂ ਨਾਲ ਮਜੀਠੇ ਸ਼ਹਿਰ ਦੀਆਂ ਸਮੱਸਿਆਵਾਂ ਬਾਰੇ ਕਰਦੇ ਹਾਂ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਨਵਜੋਤ ਜੀ ਨੇ ਦੱਸਿਆ ਕਿ Majitha ਬਾਈ ਜਰਨੈਲਾਂ ਦਾ ਸ਼ਹਿਰ ਸੀ। ਕਿਸੇ ਵੇਲੇ ਇਹ ਪੰਜਾਬ ਦਾ ਸਿਆਸਤ ਦਾ ਚੌਥਾ ਪਾਵਾ ਹੁੰਦਾ ਸੀ, ਪਰ ਸਮੱਸਿਆਵਾਂ ਦੇ ਨਾਲ ਭਰਿਆ ਪਿਆ। ਜੇ ਮੈਂ ਮੁੱਖ ਤੌਰ ਤੇ ਗੱਲ ਕਰਾਂ ਕਿ ਬੱਸ ਸਟੈਂਡ ਬੜਾ ਸੋਹਣਾ ਬਣਾਇਆ ਸੀ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਟਾਈਮ ਤੇ, ਸਰਦਾਰ ਸੁੰਦਰ ਸਿੰਘ ਮਜੀਠੀਆ ਬੱਸ ਸਟੈਂਡ, ਪਰ ਸਾਂਭ ਸੰਭਾਲ ਇਸ ਦੀ ਵੀ ਪੂਰੀ ਨਹੀਂ ਹੁੰਦੀ। ਐਡੀਆਂ ਵਧੀਆ ਵਧੀਆ ਲਾਈਟਾਂ ਲੱਗੀਆਂ ਸੀ, ਉਹ ਬੰਦ ਪਈਆਂ ਨੇ। ਮਜੀਠੇ ਸਾਰੇ ਦੀਆਂ ਸਟਰੀਟ ਲਾਈਟਾਂ ਬੰਦ ਪਈਆਂ ਨੇ। ਔਰ ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਕਿ ਬਾਜ਼ਾਰ ਜੋ ਕਿਸੇ ਸਮੇਂ ਇਹਦੇ ਵਿੱਚੋਂ ਦੀ ਪੂਰੀ ਬੱਸ ਤੇ ਟਰੱਕ ਲੰਘਦੇ ਸੀ, ਇਸ ਵੇਲੇ ਉੱਥੇ ਮੋਟਰਸਾਈਕਲ ਤੇ ਵੀ ਲੰਘਣਾ ਔਖਾ ਹੈ, ਕਿਉਂਕਿ ਦੁਕਾਨਦਾਰਾਂ ਨੇ ਕਾਫੀ ਅੱਗੇ ਤੱਕ ਐਨਕਰੋਚਮੈਂਟ ਕੀਤੀ ਹੋਈ ਹੈ। ਮੇਨ ਸੜਕ ਦੀ ਗੱਲ ਕਰੀਏ ਤੇ ਸਾਰੇ ਦੁਕਾਨਦਾਰਾਂ ਨੇ ਅੱਗੇ ਰੇਹੜੀਆਂ ਲਵਾ ਲਵਾ ਕੇ, ਪਹਿਲਾਂ ਤੇ ਦੁਕਾਨਦਾਰਾਂ ਨੇ ਆਪਣਾ ਸਮਾਨ ਰੱਖਿਆ, ਉਸ ਤੋਂ ਅੱਗੇ ਰੇਹੜੀ ਲਵਾਈ ਹੋਈ ਹੈ, ਉਸ ਤੋਂ ਅੱਗੇ ਗਾਹਕ ਆਉਂਦਾ, ਉਹਨੂੰ ਵੀ ਖੜੇ ਹੋਣ ਲਈ ਜਗ੍ਹਾ ਚਾਹੀਦੀ ਹੈ, ਉਸ ਤੋਂ ਅੱਗੇ ਉਹਦੀ ਗੱਡੀ ਲੱਗੀ ਹੁੰਦੀ ਆ ਤੇ ਸੜਕ ਤੇ ਮੁਸ਼ਕਲ ਨਾਲ 5-7 ਫੁੱਟ ਦੀ ਜਗ੍ਹਾ ਰਹਿ ਜਾਂਦੀ ਆ। ਸੋ ਪ੍ਰਸ਼ਾਸਨ ਨੂੰ ਇਸ ਬੰਨੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਟ੍ਰੈਫਿਕ ਦਾ ਚਾਲੂ ਰਹਿਣਾ ਬੜਾ ਜ਼ਰੂਰੀ ਹੈ। ਇਸ ਤੋਂ ਇਲਾਵਾ ਜੇ ਵੇਖੀਏ ਤੇ ਸੀਵਰੇਜ ਮਜੀਠੇ 'ਚ ਹੈ ਹੀ ਨਹੀਂ ਹੈ। ਜਦੋਂ ਵੀ ਬਰਸਾਤ ਹੁੰਦੀ ਹੈ, 5 ਮਿੰਟ ਦੀ ਬਰਸਾਤ ਹੋਵੇ ਤੇ 1-1, 2-2 ਫੁੱਟ ਪਾਣੀ ਜਿਹੜਾ ਉਹ ਖੜਾ ਹੋ ਜਾਂਦਾ, ਉਹਦੀ ਕੋਈ ਨਿਕਾਸੀ ਨਹੀਂ ਹੈ। ਕਦੀ ਵੀ ਨਗਰ ਕੌਂਸਲ ਨੇ ਜਾਂ ਹੋਰ ਪ੍ਰਸ਼ਾਸਨ ਨੇ ਤੇ ਕਦੀ ਵਿਚਾਰ ਹੀ ਨਹੀਂ ਕੀਤੀ, ਆਮ ਪਬਲਿਕ ਨੂੰ ਜਾ ਕੇ ਇਸ ਦੀ ਕਦੀ ਦੁੱਖ ਤਕਲੀਫ ਹੀ ਨਹੀਂ ਪੁੱਛੀ। ਚਾਹੀਦਾ ਤਾਂ ਇਹ ਹੈ ਕਿ ਹਰ ਮਹੀਨੇ ਇੱਕ ਪਬਲਿਕ ਦੀ, ਜਨਰਲ ਪਬਲਿਕ ਦੀ ਮੀਟਿੰਗ ਲਈ ਜਾਵੇ, ਨਾ ਕਿ ਇਕੱਲੇ ਕੌਂਸਲਰਾਂ ਦੀ, ਕਿਉਂਕਿ ਕੌਂਸਲਰ ਨੇ ਆਪਣੇ ਏਰੀਏ ਦੀ ਆਪਣੀ ਸਮੱਸਿਆ ਵੀ ਇਕੱਲੀ ਦੱਸਣੀ ਹੁੰਦੀ ਆ, ਪਬਲਿਕ ਦੀ ਸਮੱਸਿਆਵਾਂ ਨੂੰ ਕਦੀ ਲੈ ਕੇ ਅੱਗੇ ਨਹੀਂ ਆਉਂਦੇ ਉਹ। ਇਸ ਤੋਂ ਇਲਾਵਾ ਹੋਰ ਵੀ ਜੇ ਮੈਂ ਗੱਲ ਕਰਾਂ ਕਿ ਸਾਡੇ ਆਸ-ਪਾਸ ਕੱਥੂ ਨੰਗਲ ਆ, ਵੇਰਕਾ ਆ ਜਾਂ ਫਤਿਹਗੜ੍ਹ ਚੂੜੀਆਂ ਆ ਜਾਂ ਰਾਜਾ ਸਾਂਸੀ, ਉੱਥੇ ਲੜਕੀਆਂ ਦੇ ਵੱਖਰਾ ਸਕੂਲ ਹੈ। ਸੋਸ਼ਲ ਵੈਲਫੇਅਰ ਸੁਸਾਇਟੀ ਨੇ 2000 ਦੇ ਵਿੱਚ ਇੱਕ ਵੱਖਰਾ ਲੜਕੀਆਂ ਦਾ ਸਕੂਲ ਬਣਾ ਕੇ ਸਰਕਾਰ ਨੂੰ ਹੈਂਡਓਵਰ ਕੀਤਾ ਸੀ, ਜਿਹੜਾ ਚੱਲ ਤੇ ਬੜਾ ਵਧੀਆ ਰਿਹਾ, ਪਰ ਉਹਨੂੰ ਅਜੇ ਤੱਕ ਵੱਖਰੇ ਸਕੂਲ ਦਾ ਦਰਜਾ ਨਹੀਂ ਮਿਲਿਆ। ਸਾਰਾ ਕੁਝ ਹੈ, ਸਿਰਫ ਇੱਕ ਪ੍ਰਿੰਸੀਪਲ, ਇੱਕ ਕਲਰਕ ਤੇ ਇੱਕ ਪੀਅਨ ਦੀ ਵੱਖਰੀ ਪੋਸਟ ਆਉਣੀ ਆ, ਪਰ ਅਜੇ ਤੱਕ ਕਿੰਨੀਆਂ ਸਰਕਾਰਾਂ ਆਈਆਂ ਗਈਆਂ, ਹਰ ਸਰਕਾਰ ਨੂੰ ਅਸੀਂ ਖੁਦ ਜਾ ਕੇ ਬੇਨਤੀ ਕਰਦੇ ਰਹੇ ਹਾਂ ਕਿ ਇਹਨੂੰ ਵੱਖਰਾ ਦਰਜਾ ਦਿੱਤਾ ਜਾਵੇ, ਕਿਉਂਕਿ ਪ੍ਰਿੰਸੀਪਲ ਦਾ ਬਾਰ-ਬਾਰ ਇੱਧਰ ਜਾਣਾ, ਉੱਧਰ ਜਾਣਾ, ਪੇਰੈਂਟਸ ਦਾ ਕਦੀ ਉਸ ਸਕੂਲੇ ਜਾਓ, ਕਦੀ ਉਸ ਸਕੂਲ ਜਾਓ, ਬੜੀ ਮੁਸ਼ਕਲ ਹੁੰਦੀ ਆ। ਉਸ ਸਕੂਲ ਨੂੰ ਵੱਖਰਾ ਦਰਜਾ ਦਵਾਇਆ ਜਾਵੇ। ਇਹ ਪਿੱਛੇ ਜਿਹੇ ਸੜਕ ਚੌੜੀ ਹੋਣ ਕਰਕੇ ਕਾਫੀ ਸਾਰੇ ਰੁੱਖ ਜਿਹੜੇ ਕੱਟੇ ਗਏ, ਪਰ ਨਵੇਂ ਲਾਉਣ ਦਾ ਕੋਈ ਇੰਨਾ ਉਪਰਾਲਾ ਨਹੀਂ ਹੋਇਆ, ਭਾਵੇਂ ਕਿ ਲੋਕਲ ਜਥੇਬੰਦੀਆਂ ਨੇ ਬੜਾ ਉਪਰਾਲਾ ਕੀਤਾ। ਬਹੁਤ ਸਾਰੀ ਜਗ੍ਹਾ ਸਾਂਝੀ ਪਈ ਹੋਈ ਹੈ, ਜਿਹਦੇ ਵਿੱਚ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਆ ਦਰਖਤ ਲਗਾਉਣ ਦੀ, ਲਗਾਏ ਵੀ ਨੇ, ਪਰ ਉਹਦੀ ਕੋਈ ਚਾਰ ਦੀਵਾਰੀ ਨਾ ਹੋਣ ਕਰਕੇ ਉਹ ਗੁੱਜਰਾਂ ਦੇ ਡੰਗਰ, ਉਹਨਾਂ ਨੇ ਰੁੱਖ ਉਹ ਸਾਰੇ ਖਾ ਲਏ, ਖਤਮ ਕਰ ਦਿੱਤੇ। ਪ੍ਰਸ਼ਾਸਨ ਨੂੰ ਇਹ ਵੀ ਬੇਨਤੀ ਕਰਾਂਗੇ ਕਿ ਜਿਹੜੀਆਂ ਸਾਂਝੀਆਂ ਥਾਵਾਂ ਨੇ, 6-7 ਕਿੱਲੇ ਤੇ ਮੇਰੀ ਹੀ ਨਜ਼ਰ 'ਚ ਹੈਗੇ ਨੇ, ਉਹਨਾਂ ਦੀ ਕੋਈ ਚਾਰ ਦੀਵਾਰੀ ਕਰਕੇ ਉੱਥੇ ਦਰਖਤ ਲਗਾਏ ਜਾਣ, ਭਾਵੇਂ ਆਮ ਸਾਦੇ ਦਰਖਤ ਹੀ ਲਗਾਏ ਜਾਣ। ਪਾਰਕ ਨਹੀਂ ਵੀ ਬਣਾਉਣਾ ਤੇ ਵਧੀਆ ਦਰਖਤ ਉੱਥੇ ਕੋਈ ਲਗਾਏ ਜਾਣ ਤਾਂ ਕਿ ਜੋ ਦਰਖਤਾਂ ਦੀ ਕਮੀ ਆ ਉਹ ਪੂਰੀ ਹੋ ਸਕੇ। ਇਸ ਦੇ ਨਾਲ ਜੇ ਮੈਂ ਹੋਰ ਕਹਾਂ ਤੇ ਬਾਜ਼ਾਰ ਦੇ ਵਿੱਚ ਵੀ ਜਿਹੜੀ ਆ ਟ੍ਰੈਫਿਕ ਨੂੰ ਠੀਕ ਕਰਨਾ ਚਾਹੀਦਾ, ਕਿਉਂਕਿ ਬਹੁਤ ਝਗੜੇ ਹੁੰਦੇ ਨੇ, ਮੋਟਰਸਾਈਕਲ ਤੇ ਵੀ ਲੰਘਣਾ ਔਖਾ ਹੈ।
ਸਿੰਘ ਜੀ, ਭਰੋਸੇਯੋਗ ਸੂਤਰਾਂ ਤੋਂ ਇਹ ਵੀ ਪਤਾ ਲੱਗਾ ਹੈ ਕਿ ਇੱਥੇ ਡੀਐਸਪੀ ਦਫ਼ਤਰ ਵੀ ਜਿਹੜਾ ਹੈ ਉਹ ਵੀ ਆਪਣੀ ਬਿਲਡਿੰਗ ਦੇ ਵਿੱਚ ਨਹੀਂ ਹੈ। ਇਹਦੇ ਨਾਲ ਨਾਲ ਫੂਡ ਸਪਲਾਈ, ਬਾਗਬਾਨੀ ਤੇ ਸਭ ਤੋਂ ਵੱਡੀ ਗੱਲ ਜਿਹੜੇ ਬੱਚਿਆਂ ਦਾ ਆਂਗਣਵਾੜੀ ਹੁੰਦੀ ਹੈ, ਉਹ ਵੀ ਮਜੀਠੇ ਦੇ ਵਿੱਚ ਜਿਹੜੀ ਹੈ ਉਹ ਨਹੀਂ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਇਹਨਾਂ ਸਮੱਸਿਆਵਾਂ ਤੇ ਵੀ ਖੁੱਲ੍ਹ ਕੇ ਚਾਨਣਾ ਪਾਓ।
ਦੇਖੋ ਨਵਜੋਤ ਜੀ, ਮਜੀਠੇ ਦੇ ਵਿੱਚ ਕੋਈ 35-36 ਕਿੱਲੇ ਮੁਸ਼ਤਰਕਾ ਤੇ ਸਰਕਾਰੀ ਜ਼ਮੀਨ ਹੈਗੀ ਹੈ, ਜਿਹੜੀ ਕਾਫੀ ਲੋਕਾਂ ਦੇ ਥੱਲੇ ਹੈ। ਸਰਕਾਰ ਨੂੰ ਚਾਹੀਦਾ ਉਹ ਕੋਈ ਜ਼ਮੀਨ ਕਢਾਵੇ, ਉਹਨਾਂ ਦੀ ਕੋਈ ਅਦਲਾ ਬਦਲੀ ਤਬਾਦਲੇ ਕਰੇ। ਅਕਾਲੀ ਸਰਕਾਰ ਦੇ ਵੇਲੇ ਜਦੋਂ ਤਹਿਸੀਲ ਬਣੀ ਸੀ ਤੇ ਉਦੋਂ ਉੱਥੇ ਉਹਨਾਂ ਦਾ ਸੁਪਨਾ ਸੀ ਕਿ ਇੱਥੇ ਸੈਕਟਰੀਏਟ ਬਣਾਇਆ ਜਾਵੇ ਜਿਹਦੇ ਵਿੱਚ ਸਾਰੇ ਦਫ਼ਤਰ ਹੋਣ। ਇਸ ਵੇਲੇ ਨਾ ਤੇ ਪੁਲਿਸ ਦਾ ਡੀਐਸਪੀ ਸਾਹਿਬ ਦਾ ਦਫ਼ਤਰ ਆਪਣਾ ਹੈ, ਨਾ ਉਹਨਾਂ ਦੀ ਰਿਹਾਇਸ਼ ਦਾ ਕੋਈ ਹੈ, ਆਂਗਣਵਾੜੀ ਦਾ ਆਪਣਾ ਦਫ਼ਤਰ ਕੋਈ ਨਹੀਂ ਹੈ, ਬਾਗਬਾਨੀ ਦਾ ਆਪਣਾ ਦਫ਼ਤਰ ਕੋਈ ਨਹੀਂ ਹੈ, ਈਵਨ ਫੂਡ ਸਪਲਾਈ ਵਾਲਿਆਂ ਦਾ, ਉਹਨਾਂ ਨੂੰ ਬੱਲ ਕਲਾਂ ਜਾਣਾ ਪੈਂਦਾ, ਇੱਥੇ ਦਫ਼ਤਰ ਕੋਈ ਨਹੀਂ ਹੈ। ਬਾਗਬਾਨੀ ਤੇ ਖੇਤੀਬਾੜੀ ਵਾਲਿਆਂ ਦਾ ਦਫ਼ਤਰ ਕੋਈ ਨਹੀਂ ਆ। ਇਹ ਸਾਰੇ ਦਫ਼ਤਰ ਇਸ ਸੈਕਟਰੀਏਟ ਦੇ ਵਿੱਚ ਆਉਣੇ ਚਾਹੀਦੇ ਨੇ, ਇਹਨਾਂ ਦੇ ਆਪਣੇ ਦਫ਼ਤਰ ਹੋਣੇ ਚਾਹੀਦੇ ਆ। ਸਰਕਾਰ ਉਹ ਜ਼ਮੀਨ ਜਿਹੜੀ ਆ ਉਹ ਲੋਕਾਂ ਥੱਲਿਓਂ ਕਢਾਵੇ ਤੇ ਇਹ ਜਿਹੜੇ ਦਫ਼ਤਰ ਆ ਇੱਥੇ ਉਹਨਾਂ ਦੇ ਨਿੱਜੀ ਦਫ਼ਤਰ ਬਣਾ ਕੇ ਦਿੱਤੇ ਜਾਣ। ਇਸ ਤੋਂ ਇਲਾਵਾ ਹੋਰ ਵੀ ਮਜੀਠੇ ਦੀਆਂ ਸਮੱਸਿਆਵਾਂ ਤੇ ਹੋਰ ਵੀ ਹੈ ਨੇ। ਰੋਡ
ਮੈਂ ਚਾਹੁੰਦਾ ਕਿ ਉਹਨਾਂ ਬਾਰੇ ਵੀ ਖੁੱਲ੍ਹ ਕੇ ਚਾਨਣਾ ਪਾਇਆ ਜਾਵੇ, ਜਿਹੜੀਆਂ ਜਿਹੜੀਆਂ ਸਮੱਸਿਆਵਾਂ ਮਜੀਠੇ ਦੇ ਵਿੱਚ ਤੁਹਾਨੂੰ as a social welfare society ਦੇ ਜਨਰਲ ਸਕੱਤਰ ਹੋਣ ਦੇ ਨਾਤੇ ਇਸ ਮਜੀਠੇ ਸ਼ਹਿਰ ਵਿੱਚ ਝਲਕਦੀਆਂ ਨੇ, ਉਹਨਾਂ ਬਾਰੇ ਵੀ ਵਿਸਥਾਰਪੂਰਵਕ ਚਾਨਣਾ ਪਾਇਆ ਜਾਵੇ ਤਾਂ ਜੋ ਕਿ ਪ੍ਰਸ਼ਾਸਨ ਦੇ ਵਿੱਚ ਇਹਨਾਂ ਬਾਰੇ ਗੰਭੀਰ ਵਿਚਾਰ ਵਟਾਂਦਰਾ ਕੀਤਾ ਜਾ ਸਕੇ।
ਜੇ ਆਵਾਜਾਈ ਨੂੰ ਲੈ ਕੇ ਗੱਲ ਕਰੀਏ ਤੇ ਮਜੀਠੇ ਤੋਂ ਫਤਿਹਗੜ੍ਹ ਨੂੰ ਕਾਫੀ ਕੋਈ 25-30 ਟਾਈਮ ਨੇ, ਜਿਹਦੇ ਵਿੱਚ ਸਿਰਫ ਰੋਡਵੇਜ ਦੀ ਦੋ ਕਿ ਤਿੰਨ ਵਾਰੀ ਬੱਸ ਆਉਂਦੀ ਆ, ਬਾਕੀ ਰੋਡਵੇਜ ਦੀ ਬੱਸ ਦਾ ਹੋਰ ਕੋਈ ਟਾਈਮ ਨਹੀਂ ਆ। ਇੱਕ ਬੱਸ ਸਵੇਰੇ ਡੇਰੇ ਤੋਂ ਚੱਲਦੀ ਆ, ਉਹ ਜਾਂਦੀ ਆ ਤੇ ਸ਼ਾਮ ਨੂੰ ਵਾਪਸ ਆਉਂਦੀ ਆ। ਫਤਿਹਗੜ੍ਹ ਨੂੰ ਤਿੰਨ ਕੁ ਬੱਸਾਂ ਰੋਡਵੇਜ ਦੀਆਂ ਜਾਂਦੀਆਂ, ਜਿਹੜੀ ਕਿ ਬੜੀ ਵੱਡੀ ਕਮੀ ਆ। ਰੋਡਵੇਜ ਦੀਆਂ ਬੱਸਾਂ ਦੇ ਵੀ ਟਾਈਮ ਜਿਹੜੇ ਆ ਉਹ ਵਧਣੇ ਚਾਹੀਦੇ ਨੇ। ਹੁਣ ਵੀ ਅਸੀਂ ਬੱਸ ਸਟੈਂਡ ਤੇ ਖੜੇ ਸੀ ਤੇ ਸਵਾਰੀਆਂ ਕਾਫੀ ਦੇਰ ਤੋਂ ਵੇਟ ਕਰ ਰਹੀਆਂ, ਕੋਈ 1 ਘੰਟੇ ਬਾਅਦ ਬੱਸ ਆਈ ਆ ਕੋਈ, ਤੇ ਸਵਾਰੀਆਂ ਨੂੰ ਕੋਈ ਕਾਫੀ 1 ਘੰਟਾ, ਪੌਣਾ ਘੰਟਾ ਵੇਟ ਕਰਨਾ ਪਿਆ। ਸੋ ਇਸ ਬੰਨੇ ਵੀ ਪ੍ਰਸ਼ਾਸਨ ਧਿਆਨ ਦੇਵੇ। ਇੱਕ ਹੋਰ ਸਮੱਸਿਆ ਜਿਹੜੀ ਹੈ ਕਿ ਸਰਕਾਰੀ ਬਿਲਡਿੰਗਾਂ ਜਿੰਨੀਆਂ ਵੀ ਹੈਗੀਆਂ, ਉਹਨਾਂ ਦੀ ਸਾਂਭ ਸੰਭਾਲ ਕੋਈ ਨਹੀਂ ਹੈ। ਮੈਂ ਦੇਖ ਰਿਹਾ ਸੀ, ਭਾਵੇਂ ਉਹ ਐਸਡੀਐਮ ਸਾਹਿਬ ਦਾ ਆਫਿਸ ਨਵਾਂ ਬਣਿਆ, ਕੋਈ ਬਹੁਤਾ ਚਿਰ ਨਹੀਂ ਹੋਇਆ, ਜੇ 10 ਕੁ ਸਾਲ ਹੀ ਹੋਏ ਨੇ, 10-12 ਸਾਲ, ਉਹਦੇ ਵਿੱਚ ਵੀ ਕਿਤੇ ਪਿੱਪਲ ਉੱਗੇ ਨੇ, ਕਿਤੇ ਘਾਹ ਉੱਗਿਆ ਵਾ, ਕਿਤੇ ਲੈਂਟਰ ਡਿੱਗ ਰਿਹਾ ਵਾ ਉੱਤੋਂ, ਕਿਤੇ ਕੰਧਾਂ ਤੋਂ ਲੈਂਟਰ ਝੜ ਰਿਹਾ। ਉਹ ਹਰ ਬਿਲਡਿੰਗ ਦੀ ਜਿਹੜੀ ਆ, ਉੱਥੋਂ ਦੇ ਜਿਹੜੇ ਵੀ ਜ਼ਿੰਮੇਵਾਰ ਅਧਿਕਾਰੀ ਆ, ਉਹਨਾਂ ਦੀ ਜ਼ਿੰਮੇਵਾਰੀ ਚਾਹੀਦੀ ਆ ਕਿ ਉਹ ਬਿਲਡਿੰਗ ਦੀ ਸਾਂਭ ਸੰਭਾਲ ਕਰਨ, ਕਿਉਂਕਿ ਪਬਲਿਕ ਦਾ ਪੈਸਾ ਲੱਗਾ ਹੁੰਦਾ ਉੱਥੇ। ਸੋ ਪਬਲਿਕ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਇਹ ਬਿਲਡਿੰਗਾਂ ਜਿਹੜੀਆਂ ਪਬਲਿਕ ਦੀਆਂ ਰਹਿਣੀਆਂ ਨੇ, ਜਿਹੜੇ ਅਫਸਰ ਆ, ਅਧਿਕਾਰੀ ਆ, ਉਹਨਾਂ ਨੇ ਤੇ ਬਦਲ ਕੇ ਦੂਸਰੀ ਜਗ੍ਹਾ ਚਲ ਜਾਣਾ, ਪਰ ਮਾਲਕੀ ਮਜੀਠੇ ਦੇ ਲੋਕਾਂ ਦੀ ਆ। ਉਹ ਵੀ ਇਸ ਬੰਨੇ ਵੱਲ ਸਾਰਾ ਅਫਸਰਾਂ ਦਾ ਧਿਆਨ ਦਿਵਾਉਣ ਵੀ ਬਿਲਡਿੰਗਾਂ ਦੀ ਸਾਂਭ ਸੰਭਾਲ ਵਾਲੇ ਬੰਨੇ ਵੀ ਧਿਆਨ ਦੇਣ। ਧੰਨਵਾਦ।
ਬਹੁਤ ਧੰਨਵਾਦ ਸਰਦਾਰ ਜੋਗਾ ਸਿੰਘ ਜੀ ਅਟਵਾਲ, ਜਿਨ੍ਹਾਂ ਨੇ ਮਜੀਠੇ ਦੀਆਂ ਸਮੱਸਿਆਵਾਂ ਤੇ ਅੱਜ ਵਿਸਥਾਰਪੂਰਵਕ ਚਾਨਣਾ ਪਾਇਆ ਹੈ ਤੇ ਪ੍ਰਸ਼ਾਸਨ ਨੂੰ ਕੁੰਭਕਰਨ ਦੀ ਜਿਹੜਾ ਨੀਂਦ ਸੁੱਤਾ ਹੈ, ਉਹਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਮੈਂ ਉਮੀਦ ਕਰਦਾ ਹਾਂ ਕਿ ਇਹ Majhel TV ਦੀ ਆਵਾਜ਼, ਸਰਦਾਰ ਜੋਗਾ ਸਿੰਘ ਦੀ ਆਵਾਜ਼ ਪ੍ਰਸ਼ਾਸਨ ਦੇ ਕੰਨਾਂ ਤੱਕ ਜ਼ਰੂਰ ਜਾਏਗੀ ਔਰ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਪ੍ਰਸ਼ਾਸਨ ਜ਼ਰੂਰ ਜਾਗੇਗਾ ਤੇ ਇਹਨਾਂ ਸਮੱਸਿਆਵਾਂ ਵੱਲ ਜ਼ਰੂਰ ਧਿਆਨ ਦੇਵੇਗਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।